ਤੁਸੀਂ ਚੁਪਹਿਰਾ ਸਾਹਿਬ ਇੱਕ ਪੈਰ, ਚਾਰ ਪਹਿਰ ਬਹਿ ਕੇ ਜਾਪ ਕਰਨਾ, ਚਾਰ ਪਹਿਰਾਂ ਤੋਂ ਜਿਹੜੇ ਇੱਕ ਪਹਿਰ ਬਹਿ ਕੇ ਜਾਪ ਕਰਨਾ, 4 ਘੰਟੇ ਸੰਗਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਮੂਹ ਸੰਗਤ ਦੇ ਰੂਪ 'ਚ ਬਹਿ ਕੇ ਜਾਪ ਕਰਦੀ ਹੈ। ਜਪਜੀ ਸਾਹਿਬ ਦੀ ਬਾਣੀ ਦਾ, ਚੌਪਈ ਸਾਹਿਬ ਦੀ ਬਾਣੀ ਦਾ ਤੇ ਸੁਖਮਨੀ ਸਾਹਿਬ ਦੀ ਬਾਣੀ ਦਾ, ਇਹਨਾਂ ਤਿੰਨਾਂ ਬਾਣੀਆਂ ਦਾ ਜਾਪ ਕਰਕੇ ਜੋ ਸੰਗਤ ਦੇ ਰੂਪ 'ਚ ਕਰਦੀ ਹੈ, ਉਹਦਾ ਮਹੱਤਵ ਜਿਹੜਾ ਵੱਧ ਜਾਂਦਾ ਤੇ ਸੰਗਤ ਦੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਦੇਖੋ ਜੀ, 12 ਵਜੇ ਸਵੇਰੇ ਜਪਜੀ ਸਾਹਿਬ ਦੇ ਪਾਠ ਆਰੰਭ ਹੁੰਦੇ ਆ। ਪੰਜ ਪਾਠ ਜਪਜੀ ਸਾਹਿਬ ਦੇ ਕੀਤੇ ਜਾਂਦੇ ਆ, ਉਸ ਤੋਂ ਉਪਰੰਤ ਦੋ ਪਾਠ ਚੌਪਈ ਸਾਹਿਬ ਦੇ, ਉਸ ਤੋਂ ਉਪਰੰਤ ਫਿਰ ਸੁਖਮਨੀ ਸਾਹਿਬ ਦਾ ਪਾਠ ਸਮੂਹ ਸੰਗਤ ਦੇ ਰੂਪ ਚ ਕੀਤਾ ਜਾਂਦਾ ਹੈ। ਉਹੀ ਚਾਰ ਪੰਜ ਤਿੰਨ ਤਰ੍ਹਾਂ ਦੀ ਬਾਣੀ ਦਾ ਜਾਪ ਕੀਤਾ ਜਾਂਦਾ ਹੈ। 4 ਵਜੇ ਸਮਾਪਤੀ ਹੁੰਦੀ ਹੈ, ਫਿਰ ਉਸ ਤੋਂ ਅਰਦਾਸ ਹੁੰਦੀ ਹੈ। ਮੈਂ ਤਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਨਹੀਂ ਆ ਸਕਦੇ ਤੇ ਘਰ ਬਹਿ ਕੇ ਵੀ ਤੁਸੀਂ ਜਾਪ ਕਰ ਸਕਦੇ ਜੇ। ਇਹੋ ਜਿਹੀ ਕੋਈ ਗੱਲ ਨਹੀਂ ਵੀ ਅਸੀਂ ਤੇ ਸਾਡੇ ਕੋਲ ਕਈ ਆ ਕੇ ਪੁੱਛਦੇ ਨੇ ਵੀ ਅਸੀਂ ਵੀ ਇੱਥੇ ਆ ਨਹੀਂ ਸਕਦੇ, ਵੀ ਇੱਥੇ ਚੁਪਹਿਰਾ ਨਹੀਂ ਕੱਟ ਸਕਦੇ, ਦੂਰੋਂ ਆਉਂਦੇ ਆ, ਇੱਕ ਚੁਪਹਿਰਾ ਕੱਟਿਆ ਉਸ ਅਸੀਂ ਚਾਰ ਪੰਜ ਕਰ। ਮੈਂ ਤੁਸੀਂ ਬਾਕੀ ਆਪਣੇ ਘਰ ਬਹਿ ਕੇ ਕਰੀ ਜਾਓ, ਕੋਈ ਗੱਲ ਨਹੀਂ ਇਹੋ ਜਿਹੀ। Gurbani ਦਾ ਜਾਪ ਹੀ ਕਰਨਾ, ਜਿੱਥੇ ਮਰਜ਼ੀ ਬਹਿ ਕੇ ਕਰ ਸਕਦੇ ਆ।
ਕੀ ਹੈ? ਕਿਉਂਕਿ ਜ਼ਿਆਦਾਤਰ ਸੰਗਤਾਂ ਚੁਪਹਿਰਾ ਸਾਹਿਬ ਕੱਟਣ ਦੇ ਲਈ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਪਹੁੰਚਦੇ ਨੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਚੁਪਹਿਰਾ ਸਾਹਿਬ ਕੀ ਹੈ।
ਤੁਸੀਂ ਚੁਪਹਿਰਾ ਸਾਹਿਬ ਇੱਕ ਪੈਰ, ਚਾਰ ਪਹਿਰ ਬਹਿ ਕੇ ਜਾਪ ਕਰਨਾ, ਚਾਰ ਪਹਿਰਾਂ ਚੋਂ ਜਿਹੜੇ ਇੱਕ ਪਹਿਰ ਬਹਿ ਕੇ ਜਾਪ ਕਰਨਾ, 4 ਘੰਟੇ ਸੰਗਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਮੂਹ ਸੰਗਤ ਦੇ ਰੂਪ 'ਚ ਬਹਿ ਕੇ ਜਾਪ ਕਰਦੀ ਹੈ। ਜਪਜੀ ਸਾਹਿਬ ਦੀ ਬਾਣੀ ਦਾ, ਚੌਪਈ ਸਾਹਿਬ ਦੀ ਬਾਣੀ ਦਾ ਤੇ ਸੁਖਮਨੀ ਸਾਹਿਬ ਦੀ ਬਾਣੀ ਦਾ, ਇਹਨਾਂ ਤਿੰਨਾਂ ਬਾਣੀਆਂ ਦਾ ਜਾਪ ਕਰਕੇ ਜੋ ਸੰਗਤ ਦੇ ਰੂਪ 'ਚ ਕਰਦੀ ਹੈ, ਉਹਦਾ ਮਹੱਤਵ ਜਿਹੜਾ ਵੱਧ ਜਾਂਦਾ ਤੇ ਸੰਗਤ ਦੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ।
ਜੇਕਰ ਅਸੀਂ ਗੱਲ ਕਰੀਏ, ਕਿਉਂ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਦੇ ਲਈ ਕਿਉਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਆਉਂਦੀਆਂ ਨੇ?
ਦੇਖੋ ਜੀ, ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਜੀ, ਚੁਪਹਿਰਾ ਸਾਹਿਬ ਜਿਹੜਾ ਸੰਗਤ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਜੋ ਸੰਗਤ ਦੀ ਕੋਈ ਮੁਰਾਦ ਪੂਰੀ ਹੁੰਦੀ ਹੈ, ਇੱਕ ਚੁਪਹਿਰਾ ਕੱਟਦੀ ਹੈ ਜਾਂ ਦੋ ਚੁਪਹਿਰੇ ਕੱਟਦੀ ਹੈ ਜਾਂ ਚਾਰ ਕੱਟਦੀ ਹੈ, ਤਾਂ ਉਹ ਫਿਰ ਉਤਸ਼ਾਹ ਵੱਧਦਾ ਸੰਗਤ ਦਾ। ਇੱਕ ਬੰਦੇ ਦੀ ਮੁਰਾਦ ਪੂਰੀ ਹੁੰਦੀ ਹੈ, ਦੂਜੀ ਫਿਰ ਆ ਜਾਂਦੀ ਹੈ। ਇਸ ਤਰ੍ਹਾਂ ਹੁਣ ਸੰਗਤ ਦਾ ਉਤਸ਼ਾਹ ਇੰਨਾ ਜ਼ਿਆਦਾ ਹੋ ਗਿਆ, ਜੇ ਸੰਗਤ ਇੱਥੇ ਆਉਂਦੀ ਹੈ, ਜੋ ਘਰੋਂ ਤੁਰਦੀ ਚੁਪਹਿਰਾ ਸਾਹਿਬ ਕੱਟਣਾ ਮੈਂ ਆ ਕੇ ਇੱਥੇ ਆਉਣਾ, ਉਹਦੀ ਮੁਰਾਦ ਉਸ ਵੇਲੇ ਪੂਰੀ ਹੋ ਜਾਂਦੀ। ਮੈਂ ਤਾਂ ਬੜੇ ਵੇਖੇ ਇਹੋ ਜਿਹੇ, ਸਾਡੀ ਆਪ ਇਸ ਤਰ੍ਹਾਂ ਮੁਰਾਦਾਂ ਪੂਰੀ ਹੋਈ ਹੈ। ਇੱਥੇ ਆਈਦਾ, ਹੁਣ ਅਸੀਂ ਪੱਕੇ ਤੌਰ ਤੇ ਹਰ ਐਤਵਾਰ ਆਈਦਾ, ਕੋਈ ਸਾਡੀ ਮੰਗ ਨਹੀਂ ਹੈਗੀ, ਸਿਰਫ ਇੱਥੇ ਦਰਸ਼ਨ ਕਰਨ ਤੇ ਸੇਵਾ ਕਰਨ ਆਈਦਾ।
ਤੇ ਜੇਕਰ ਅਸੀਂ ਗੱਲ ਕਰੀਏ ਕਿੰਨੇ ਵਜੇ ਤੋਂ ਜਿਹੜੀ ਚੁਪਹਿਰਾ ਸਾਹਿਬ ਦੀ ਸ਼ੁਰੂਆਤ ਆ ਐਤਵਾਰ ਦੇ ਦਿਨ ਹੁੰਦੀ ਆ, ਤਾਂ ਕਿੰਨੇ ਵਜੇ ਤੱਕ ਸਮਾਪਤ ਹੁੰਦੀ ਆ ਜੀ ਇੱਥੇ?
ਵੇਖੋ ਜੀ, 12 ਵਜੇ ਸਵੇਰੇ ਜਪਜੀ ਸਾਹਿਬ ਦੇ ਪਾਠ ਆਰੰਭ ਹੁੰਦੇ ਆ। ਪੰਜ ਪਾਠ ਜਪਜੀ ਸਾਹਿਬ ਦੇ ਕੀਤੇ ਜਾਂਦੇ ਆ, ਉਸ ਤੋਂ ਬਾਅਦ ਦੋ ਪਾਠ ਚੌਪਈ ਸਾਹਿਬ ਦੇ, ਉਸ ਤੋਂ ਉਪਰੰਤ ਫਿਰ ਸੁਖਮਨੀ ਸਾਹਿਬ ਦਾ ਪਾਠ ਸਮੂਹ ਸੰਗਤ ਦੇ ਰੂਪ ਚ ਕੀਤਾ ਜਾਂਦਾ। ਉਹੀ ਚਾਰ ਪੰਜ ਤਿੰਨ ਤਰ੍ਹਾਂ ਦੀ ਬਾਣੀਆਂ ਦਾ ਜਾਪ ਕੀਤਾ ਜਾਂਦਾ। 4 ਵਜੇ ਸਮਾਪਤੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਅਰਦਾਸ ਹੁੰਦੀ ਹੈ ਤੇ ਸੰਗਤ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਤੇ
ਜੇਕਰ ਅਸੀਂ ਗੱਲ ਕਰੀਏ ਸ਼ਨੀਵਾਰ ਦੀ ਰਾਤ ਨੂੰ ਵੀ ਜਿਹੜਾ ਚੁਪਹਿਰਾ ਸਾਹਿਬ ਆ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਕੱਟਣ ਦੇ ਲਈ ਸੰਗਤ ਇੱਥੇ ਪਹੁੰਚਦੀ ਆ।
ਦੇਖੋ ਜੀ, ਇਹ ਵੀ ਬੜੇ ਚਿਰ ਤੋਂ ਸੰਗਤ ਕਰਦੀ ਆ ਰਹੀ ਆ। ਜਿਹੜੀ ਲੋਕਲ ਸ਼ਹਿਰ ਦੀ ਸੰਗਤ ਹੈ, ਇਹ ਜ਼ਿਆਦਾਤਰ ਰਾਤ ਦੇ ਟਾਈਮ ਹੀ ਕਰਦੀ ਹੈ, ਕਿਉਂਕਿ ਐਤਵਾਰ ਨੂੰ ਜਿਹੜੀ ਐਤਵਾਰ ਸੰਗਤ ਹੁੰਦੀ ਹੈ, ਜ਼ਿਆਦਾ ਬਾਹਰੋਂ ਆਉਂਦੀ ਹੈ, ਦੂਰ ਦੁਰਾਡੇ ਪਿੰਡਾਂ ਤੋਂ, ਸ਼ਹਿਰਾਂ ਤੋਂ। ਮੈਂ ਦੇਖਣਾ ਹਿੰਦੁਸਤਾਨ ਦੇ ਹਰ ਕੋਨੇ ਤੋਂ ਆ ਰਹੇ ਆ ਐਤਵਾਰ ਦੀ ਸੰਗਤ। ਤੇ ਜਿਹੜੀ ਸ਼ਹਿਰ ਦੀ ਸੰਗਤ ਆ, ਉਹ ਕਹਿੰਦੀ ਵੀ ਚਲੋ ਸ਼ਨੀਵਾਰ ਰਾਤ ਨੂੰ ਕੱਟਦੀ ਹੈ। ਗੱਲ ਤੇ ਕੋਈ ਹੈ, ਜਦੋਂ ਮਰਜ਼ੀ ਜਾਪ ਕਰ ਲਓ ਬਾਣੀ ਦਾ, ਮਹਾਰਾਜ ਤੇ ਹਾਜ਼ਰ ਨਾਜ਼ਰ ਨੇ, ਭਾਵੇਂ ਸ਼ਨੀਵਾਰ ਕਰ ਲਓ, ਭਾਵੇਂ ਸੋਮਵਾਰ ਕਰ ਲਓ, ਭਾਵੇਂ ਬੁੱਧਵਾਰ ਕਰ ਲਓ। ਮੈਂ ਤਾਂ ਕਹਿੰਦਾ ਜਿੱਦਣ ਮਰਜ਼ੀ ਤੁਸੀਂ ਬਹਿ ਕੇ Gurbani ਦਾ ਜਾਪ ਕਰੋ, ਉਹੀ ਚੁਪਹਿਰਾ ਹੈ।
ਜੇਕਰ ਅਸੀਂ ਗੱਲ ਕਰੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਕੀਤੇ ਜਾਂਦੇ ਨੇ ਐਤਵਾਰ ਦੇ ਦਿਨ ਨੂੰ ਲੈ ਕੇ?
ਦੇਖੋ ਜੀ, ਮੈਂ ਤਾਂ ਬੜੇ ਚਿਰ ਤੋਂ ਵੇਖ ਰਿਹਾ, ਪਹਿਲਾਂ ਸੰਗਤ ਇੰਨੀ ਜ਼ਿਆਦਾ ਨਹੀਂ ਸੀ ਹੁੰਦੀ, ਜਿਉਂ-ਜਿਉਂ ਸੰਗਤ ਵੱਧਦੀ ਪਈ ਆ, ਜਗ੍ਹਾ ਛੋਟੀ ਪੈਂਦੀ ਜਾ ਰਹੀ ਆ। ਸੰਗ ਕਮੇਟੀ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾ ਰਹੇ ਆ। ਪਹਿਲਾਂ ਸਾਨੂੰ ਪਹਿਲਾਂ ਕਾਰ ਪਾਰਕਿੰਗ 'ਚ ਸੰਗਤ ਦੇ ਬਹਿਣ ਦਾ ਪ੍ਰਬੰਧ ਕੀਤਾ, ਜਿੱਥੇ ਗੱਡੀਆਂ ਲੱਗਦੀਆਂ ਸੀ ਉਹ ਬੰਦ ਕਰ ਦਿੱਤੀਆਂ, ਗੱਡੀਆਂ ਹੁਣ ਬਾਹਰ ਲੱਗਦੀਆਂ ਨੇ। ਬਾਬਾ ਬੋਤਾ ਜੀ ਦਾ ਗੁਰਦੁਆਰਾ ਨਵੀਂ ਬਿਲਡਿੰਗ ਬਣੀ ਆ, ਉੱਥੇ ਵੀ ਸੰਗਤ ਬਹਿੰਦੀ ਆ। ਲਾਗੇ ਰਾਮਸਰ ਸਾਹਿਬ ਗੁਰਦੁਆਰਾ ਹੈ, ਉੱਥੇ ਵੀ ਸੰਗਤ ਬਿਠਾਈ ਜਾਂਦੀ ਆ। ਉੱਥੇ ਸਪੀਕਰ ਲਾ ਦਿੱਤੇ ਗਏ ਵੀ ਬਾਣੀ ਉੱਥੇ ਹੀ ਸੁਣੀ ਜਾ ਸਕਦੀ ਆ ਜਾਂ ਪੜ੍ਹੀ ਜਾ ਸਕਦੀ ਆ। ਇੱਕ ਲਾਗੇ ਨਾਲ ਹੀ ਗੁਰਦੁਆਰਾ ਇਤਿਹਾਸਕ ਬਾਬਾ ਬੋਤਾ ਜੀ ਦਾ ਗੁਰਦੁਆਰਾ, ਉੱਥੇ ਵੀ ਸੰਗਤ ਬਹਿੰਦੀ ਆ। ਬਬੇਕਸਰ ਗੁਰਦੁਆਰਾ ਹੈ, ਉੱਥੇ ਵੀ ਸੰਗਤ ਦੇ ਬਹਿਣ ਦਾ ਪ੍ਰਬੰਧ ਕੀਤਾ ਹੈ। ਬਾਕੀ ਪਿੱਛੇ
ਜਦੋਂ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਦੇ ਲਈ ਸੰਗਤ ਜਦੋਂ ਇੱਥੇ ਪਹੁੰਚਦੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੁੰਦਾ, ਤਾਂ ਸੰਗਤਾਂ ਨੂੰ ਜਿਹੜੀ ਜਗ੍ਹਾ ਮਿਲਦੀ ਆ ਉੱਥੇ ਬੈਠ ਕੇ ਉਹਨਾਂ ਦੇ ਵੱਲੋਂ ਚੁਪਹਿਰਾ ਸਾਹਿਬ ਕੱਟਿਆ ਜਾਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ। ਕੋਈ ਜੇ ਇੰਨੀ ਜਗ੍ਹਾ ਬਣਾਉਣ ਦੇ ਬਾਵਜੂਦ ਵੀ ਸੰਗਤ ਨੂੰ ਬਾਹਰ ਬਹਿਣਾ ਪੈਂਦਾ, ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ। ਕੋਈ ਬਾਹਰ ਸੜਕ ਤੁਸੀਂ ਵੇਖਿਆ ਹੋਣਾ, ਸੜਕ ਤੇ ਵੀ ਸੰਗਤ ਬੈਠੀ ਹੁੰਦੀ ਹੈ। ਜਗ੍ਹਾ ਬਹੁਤ ਪ੍ਰਬੰਧ ਕੀਤਾ, ਉਹ ਵੀ ਜਗ੍ਹਾ ਛੋਟੀ ਹੈ, ਪ੍ਰਬੰਧ ਛੋਟੇ ਪੈਂਦੇ ਜਾ ਰਹੇ ਆ।
ਐਤਵਾਰ ਦੇ ਦਿਨ ਹਰ ਇੱਕ ਜਗ੍ਹਾ ਛੋਟੀ ਪੈ ਜਾਂਦੀ ਆ।
ਹਾਂਜੀ, ਬਿਲਕੁਲ ਸਹੀ ਗੱਲ ਤੁਹਾਡੀ। ਜਿੱਥੇ ਮਰਜ਼ੀ ਵੇਖ ਲਓ ਤੁਸੀਂ, ਸੰਗਤ ਬੈਠੀ ਆ, ਜਿੱਥੇ ਹੁਣ ਜਗ੍ਹਾ ਮਿਲਦੀ ਬਹਿ ਕੇ ਜਾਪ ਕਰ ਰਹੀ ਹੈ ਬਾਣੀ ਦਾ। ਇਹ ਮਨ ਦੀ ਭਾਵਨਾ ਤੇ ਸ਼ਰਧਾ ਹੈ ਉਹਨਾਂ ਦੀ, ਸੰਗਤ ਦੀ।
ਜੇਕਰ ਅਸੀਂ ਗੱਲ ਕਰੀਏ, ਐਤਵਾਰ ਦੇ ਦਿਨ ਪੂਰੀਆਂ ਸੜਕਾਂ ਜਿਹੜੀਆਂ ਨੇ ਉਹ ਬਲੌਕ ਹੋ ਜਾਂਦੀਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਆਪਣੀਆਂ ਬੱਸਾਂ, ਹੋਰ ਜਿਹੜੀਆਂ ਗੱਡੀਆਂ ਨੇ ਉਹ ਸੜਕਾਂ ਦੇ ਵਿੱਚ ਲਗਾ ਦਿੱਤੀਆਂ ਜਾਂਦੀਆਂ, ਕਿਉਂਕਿ ਪਾਰਕਿੰਗਾਂ ਜਿਹੜੀਆਂ ਨੇ ਉਹ ਬਿਲਕੁਲ ਛੋਟੀਆਂ ਪੈ ਜਾਂਦੀਆਂ ਨੇ ਚੁਪਹਿਰਾ ਸਾਹਿਬ ਦੇ ਅੱਗੇ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਪਾਰਕਿੰਗ ਤੇ ਬਹੁਤ ਛੋਟੀ ਪੈ ਗਈ ਆ। ਵੈਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਰਕਿੰਗ ਵੀ ਬਣਾਈ ਗਈ ਆ, ਜਿਹਦਾ ਇੱਥੇ ਸਕੂਲ ਹੈ, ਗੁਰੂ ਰਾਮਦਾਸ ਸਕੂਲ ਹੈ, ਉੱਥੇ ਹੀ ਬਣਾਈ ਗਈ ਆ। ਵਿਵੇਕਸਰ ਗੁਰਦੁਆਰਾ ਹੈ, ਉੱਥੇ ਵੀ ਪਾਰਕਿੰਗ ਬਣਾਈ ਗਈ ਆ। ਬਾਹਰ ਵੀ ਹੋਰ ਵੀ ਬੜੀਆਂ ਜਗ੍ਹਾ ਤੇ ਸੰਗਤ ਵੱਲੋਂ ਵੀ ਬੜੀਆਂ ਪਾਰਕਿੰਗਸ ਬਣਾਈਆਂ ਗਈਆਂ ਨੇ। ਆਪਣੇ ਤੌਰ ਤੇ ਵੀ ਜੋੜੇ ਘਰ ਵੀ ਬਣਾਏ ਨੇ, ਬਾਹਰ ਇੱਕ ਵੱਡਾ ਜੋੜੇ ਘਰ ਬਣਾਇਆ ਹੈ। ਹੋਰ ਵੀ ਸੰਗਤ ਵੀ ਬੜੀ ਆਪਣੇ ਵੱਲੋਂ ਵੀ ਸੇਵਾ ਕਰ ਰਹੀ ਆ, ਪਰ ਫਿਰ ਵੀ ਜਗ੍ਹਾ ਛੋਟੀ ਪੈਂਦੀ ਜਾ ਰਹੀ ਹੈ। ਕੁਛ ਟ੍ਰੈਫਿਕ, ਸੰਗਤ ਬਾਹਰੋਂ ਆ ਰਹੀ, ਗੱਡੀਆਂ ਦੇ ਲੱਗਣ ਦੀ ਜਗ੍ਹਾ ਵੀ ਘੱਟ ਪੈ ਰਹੀ ਹੈ।
ਜੇਕਰ ਅਸੀਂ ਗੱਲ ਕਰੀਏ, ਪੂਰੀ ਰੋਡ ਜਿਹੜੀ ਬਲੌਕ ਹੋ ਚੁੱਕੀ ਹੈ, ਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਜਿਹੜੇ ਲੰਗਰ ਨੇ ਉਹ ਵੱਖ-ਵੱਖ ਥਾਵਾਂ ਦੇ ਉੱਪਰ ਵੀ ਲਾਏ ਜਾਂਦੇ ਨੇ। ਗੁਰੂ ਘਰ ਦੇ ਵਿੱਚ ਲੰਗਰ ਘਰ ਤਾਂ ਹੈਗਾ ਹੈ, ਪਰ ਬਾਹਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਐਤਵਾਰ ਦੇ ਦਿਨ ਉਹਨਾਂ ਦੇ ਵੱਲੋਂ ਆਪਣੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ ਸੰਗਤਾਂ ਦੇ ਲਈ।
ਹਾਂਜੀ, ਬਿਲਕੁਲ ਸਹੀ ਗੱਲ ਤੁਹਾਡੀ। ਲੰਗਰ ਬਾਹਰ ਵੀ ਲੱਗੇ ਹੋਏ ਨੇ। ਕਈ ਸੰਗਤਾਂ ਜਿਹੜੀਆਂ ਲੰਗਰ ਹਾਲ 'ਚ ਨਹੀਂ ਪਹੁੰਚ ਸਕਦੀਆਂ, ਬਾਹਰ ਬੈਠੀਆਂ, ਉਹ ਬਾਹਰੋਂ ਫਿਰ ਲੰਗਰ ਛਕ ਕੇ, ਜੋ ਮਿਲਦਾ ਤਿਲ ਫੁੱਲ ਮਿਲਦਾ, ਉਹ ਛਕ ਕੇ ਚਲ ਜਾਂਦੀਆਂ। ਸੰਗਤਾਂ ਵੱਲੋਂ ਉਤਸ਼ਾਹ ਬੜਾ ਵਾ। ਇਹ ਤਾਂ ਮੈਂ ਵੇਖਿਆ ਜੀ, ਕਈ ਮੇਲੇ ਤਾਂ ਸਾਲ ਬਾਅਦ ਆਉਂਦੇ ਆ, ਇੱਥੇ ਹਰ ਐਤਵਾਰ ਮੇਲਾ ਲੱਗਾ ਹੁੰਦਾ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਸਾਹਿਬ ਦੀ ਜਗ੍ਹਾ ਜਿਹੜੀ ਉਹ ਵੱਡੀ ਕਰਨੀ ਪਵੇਗੀ ਸੰਗਤਾਂ ਦੇ ਲਈ।
ਬਿਲਕੁਲ ਸਹੀ ਗੱਲ ਹੈ। ਮੈਂ ਮੈਨੇਜਰ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਸੀ, ਉਹ ਆਏ ਨੇ ਨਵੇਂ ਮੈਨੇਜਰ ਸਾਹਿਬ ਸਰਦਾਰ ਜੇਪੀ ਸਿੰਘ ਹੁਣੀ, ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੇ ਸੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਲਾਗੇ ਜਾ ਕੇ ਬਿਲਡਿੰਗਾਂ ਖਰੀਦ ਕੇ ਵੀ ਹੋਰ ਜਗ੍ਹਾ ਵੱਡੀ ਕਰ ਦਿੱਤੀ ਹੈ। ਉਹਨਾਂ ਦੇ ਮਨ 'ਚ ਬੜੀ ਭਾਵਨਾ ਹੈਗੀ ਆ, ਉਹ ਬੜੇ ਦਿਲੋਂ ਜਾਨ ਨਾਲ ਸੇਵਾ ਕਰ ਰਹੇ ਨੇ। ਉਹ ਜਿਹੜਾ ਪ੍ਰਬੰਧ, ਮੇਰੇ ਨਾਲ ਵੀ ਗੱਲ ਹੋਈ, ਕਹਿੰਦੇ ਜੀ ਅਸੀਂ ਬਿਲਡਿੰਗਾਂ ਖਰੀਦਾਂ, ਕੋਈ ਤੁਹਾਡੇ ਨਜ਼ਰ 'ਚ ਹੋਵੇ ਸਾਨੂੰ ਦੱਸੋ, ਉਹ ਅਸੀਂ ਬਿਲਡਿੰਗਾਂ ਖਰੀਦ ਕੇ ਜਗ੍ਹਾ ਹੋਰ ਵੱਡੀ ਕਰ ਦਿੱਤੀ ਜਾਵੇ, ਸੰਗਤ ਦੇ ਬਹਿਣ ਦਾ ਪ੍ਰਬੰਧ ਕੀਤਾ ਜਾਵੇ।
ਅਸੀਂ ਕਈ ਵਾਰ ਜਦੋਂ ਚੁਪਹਿਰਾ ਸਾਹਿਬ ਦੀ ਖਬਰ ਕਰਨ ਦੇ ਲਈ ਪਹੁੰਚਦੇ ਹਾਂ, ਇਹ ਸੰਗਤਾਂ ਦੇ ਵੱਲੋਂ ਘਰਾਂ ਦੇ ਵਿੱਚ ਵੀ ਲੰਗਰ ਲਗਾ ਦਿੱਤੇ ਗਏ ਨੇ, ਆਪਣੇ ਘਰ ਫ੍ਰੀ ਕਰ ਦਿੱਤੇ ਗਏ ਨੇ ਕਿ ਜਿਹੜੀ ਸੰਗਤ ਨੇ ਆਉਣਾ ਉਹ ਸਾਡੇ ਘਰ ਦੇ ਵਿੱਚ ਆ ਕੇ ਰਹਿ ਵੀ ਸਕਦੀ ਆ।
ਇਹ ਤਾਂ ਵੇਖੋ ਜੀ ਸੰਗਤ ਦਾ ਪਿਆਰ ਆ, ਜਿਹੜੀ ਘਰਾਂ 'ਚ ਆਉਂਦੇ ਮਹਿਮਾਨ ਸਾਡੇ ਵਾਸਤੇ ਰੱਬ ਦਾ ਰੂਪ ਹੁੰਦਾ। ਇਹਦਾ ਫਿਰ ਗੁਰੂ ਦੀ ਸੰਗਤ ਆਈ ਹੋਈ ਹੈ, ਉਹਦੇ ਵਾਸਤੇ ਜਿਹੜੇ ਲਾਗੇ ਜਾ ਕੇ ਘਰਾਂ ਵਾਲੇ ਨੇ, ਇੱਧਰ ਕਲੋਨੀਆਂ ਹੈਗੀਆਂ ਬੈਕ ਸਾਈਡ 'ਚ, ਉਧਰ ਉਹਨਾਂ ਨੇ ਆਪਣੇ ਘਰ ਖੋਲ੍ਹੇ ਹੋਏ ਨੇ, ਚਾਹ ਦੇ ਲੰਗਰ, ਪ੍ਰਸ਼ਾਦੇ ਦਾ ਲੰਗਰ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ ਜੀ ਉਹਨਾਂ ਨੇ।
ਤੁਹਾਡੇ ਵੱਲੋਂ ਕੀ ਮੈਸੇਜ ਆ ਸੰਗਤਾਂ ਨੂੰ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਨੇ?
ਮੈਂ ਤਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਨਹੀਂ ਆ ਸਕਦੇ ਤੇ ਘਰ ਬਹਿ ਕੇ ਵੀ ਤੁਸੀਂ ਜਾਪ ਕਰ ਸਕਦੇ ਜੇ। ਇਹੋ ਜਿਹੀ ਕੋਈ ਗੱਲ ਨਹੀਂ ਵੀ ਅਸੀਂ ਤੇ ਸਾਡੇ ਕੋਲ ਕਈ ਆ ਕੇ ਪੁੱਛਦੇ ਨੇ ਵੀ ਅਸੀਂ ਵੀ ਇੱਥੇ ਆ ਨਹੀਂ ਸਕਦੇ, ਵੀ ਇੱਥੇ ਚੁਪਹਿਰਾ ਨਹੀਂ ਕੱਟ ਸਕਦੇ, ਦੂਰੋਂ ਆਉਂਦੇ ਆ, ਇੱਕ ਚੁਪਹਿਰਾ ਕੱਟਿਆ ਉਸ ਅਸੀਂ ਚਾਰ ਪੰਜ ਕਰ। ਮੈਂ ਤੁਸੀਂ ਬਾਕੀ ਆਪਣੇ ਘਰ ਬਹਿ ਕੇ ਕਰੀ ਜਾਓ, ਕੋਈ ਗੱਲ ਨਹੀਂ ਇਹੋ ਜਿਹੀ। Gurbani ਦਾ ਜਾਪ ਹੀ ਕਰਨਾ, ਜਿੱਥੇ ਮਰਜ਼ੀ ਬਹਿ ਕੇ ਕਰ ਸਕਦੇ ਆ। ਜਾਓ, ਜੀ ਆਇਆਂ ਨੂੰ, ਇੱਥੇ ਆਓ ਤੇ ਸੰਗਤ ਦੇ ਰੂਪ 'ਚ ਆਓ ਤੇ ਨਿਮਰਤਾ ਨਾਲ, ਪਿਆਰ ਨਾਲ ਗੁਰੂ ਘਰ ਦੇ ਦਰਸ਼ਨ ਕਰੋ ਤੇ ਚੁਪਹਿਰਾ ਕੱਟੋ ਤੇ ਗੁਰੂ ਘਰ ਦੀ ਸੇਵਾ ਕਰੋ।